ਕਰ ਲਏ, ਮਾਲਕ ਦੇ ਦਰੋਂ ਬਖਸ਼ਿਸ਼ ਲਈ। ਔਰ ਜਦੋਂ ਅੱਜ ਦਾ ਦਿਨ ਆਇਆ, ਮਹਾਰਾਜ ਜੀ ਦੀ ਆਰਬਲਾ 74 ਸਾਲ ਦੀ ਹੋ ਚੁੱਕੀ ਹੈ, 70 ਉੱਪਰ 4, 74 ਸਾਲਾਂ ਦੀ ਆਰਬਲਾ ਵਿੱਚ ਅੱਜ 12 ਸਾਲਾਂ ਦੇ ਵਿੱਚ ਆਮ ਕਰਕੇ ਨਾ ਇੱਕ ਸ਼ਬਦ ਤੁਸੀਂ ਸੁਣਿਆ ਹੋਣਾ, ਇਹ ਜਦੋਂ ਆਪਾਂ ਪੜ੍ਹਦੇ ਹਾਂ ਨਾ ਦੁਨਿਆਵੀ ਚੀਜ਼ਾਂ, ਤੇ ਆਮ ਕਰਕੇ ਪਿੰਡਾਂ ਨਗਰਿਆਂ ਦੇ ਰਹਿਣ ਵਾਲੇ ਜੀਆਂ ਨੂੰ ਇਸ ਚੀਜ਼ ਦਾ ਕਿ 12 ਸਾਲੀ ਤਾਂ ਜੀ ਰੂੜੀ ਦੀ ਵੀ ਸੁਣੀ ਜਾਂਦੀ। ਇਹ ਸ਼ਬਦ ਸ਼ਾਇਦ ਆਪ ਜੀ ਨੇ ਸੁਣਿਆ ਹੋਵੇ, ਕਿਉਂਕਿ ਉਹਨਾਂ ਪੁਰਾਤਨ ਇਹ ਕਰਦੇ ਸਨ, ਜਾਂ ਫਿਰ ਕੁੰਭ ਦਾ ਮੇਲਾ ਆਖਿਆ ਜਾਂਦਾ ਵੀ ਇਹ ਕਿਹੜਾ 12 ਸਾਲੀ ਆਉਣਾ ਜੀ, ਵੀ ਅਗਲੇ ਫੇਰ ਆ ਜਾਓ। ਇਹਦਾ ਭਾਵ ਇੱਕ ਸੀ ਕਿ ਸਿਦਕ ਜਿਹੜਾ ਆ, ਭਰੋਸਾ ਰੱਖਣਾ, ਉਹ ਵੱਖਰੀ ਚੀਜ਼ ਜਦੋਂ ਆਪਾਂ ਉਹਨੂੰ ਵਿਚਾਰਾਂਗੇ। 12 ਸਾਲ ਵਿੱਚ ਪਹਿਲੀ ਵਾਰ ਅੱਜ ਮਹਾਰਾਜ ਆਪਣੇ ਉਸ ਨੇਮ ਤੋਂ ਖੁੰਝੇ। ਗੁਰੂ ਅੰਗਦ ਦੇਵ ਪਾਤਸ਼ਾਹ ਪਹਿਲਾਂ ਚੌਂਕੀ ਤੇ ਆ ਗਏ ਇਸ਼ਨਾਨ ਵਾਲੀ ਤੇ, ਉਡੀਕ ਕਰ ਰਹੇ ਆ, ਪਰ ਬਾਬਾ ਅਮਰਦਾਸ ਜੀ ਅੱਜ ਲੇਟ ਹੋ ਗਏ। ਆ ਕੇ ਜਦੋਂ ਗਾਗਰ ਰੱਖੀ ਆ, ਇੰਨਾ ਹੀ ਆਖਿਆ, ਮਹਾਰਾਜ ਖਿਮਾ ਕਰ ਦੇਣਾ, ਮੈਂ ਅੱਜ ਲੇਟ ਹੋ ਗਿਆ। ਕੁਝ ਨਹੀਂ ਜਤਾਇਆ ਮੈਂ ਆ ਕੀਤਾ, ਕੁਝ ਵੀ ਨਹੀਂ। ਸਤਿਗੁਰਾਂ ਨੇ ਇਸ਼ਾਰਾ ਕੀਤਾ ਬਸ, ਕੋਈ ਸ਼ਬਦ ਨਹੀਂ ਕਿਹਾ, ਕਿਉਂਕਿ ਅੰਮ੍ਰਿਤ ਵੇਲਾ ਰੱਬ ਦੇ ਪਿਆਰੇ ਕਹਿੰਦੇ ਕੁਝ ਨਹੀਂ ਕਰਨਾ, ਕਮ ਸੇ ਕਮ ਚੁੱਪ ਕਰਕੇ ਬਹਿਣਾ ਸਿੱਖ ਲੈ। ਕੁਝ ਨਹੀਂ ਨਾ ਕਰ ਸਕਦਾ, ਚੌਂਕੜਾ ਮਾਰ ਕੇ ਚੁੱਪ ਕਰਕੇ ਬਹਿ ਜਾ। ਇਹ ਨਹੀਂ ਵੀ ਅੰਮ੍ਰਿਤ ਵੇਲੇ ਤੂੰ ਕਹਾਣੀ ਇਹੋ ਜਿਹੀ ਛੇੜ ਕੇ ਬਹਿ ਜਾਏ, ਨਹੀਂ। ਉਹ ਸਮਾਂ ਜਿਹੜਾ ਆ ਆਪਣੇ ਇਸ ਮਨ ਨੂੰ ਖਿਲਰਨ ਦੇਣ ਦਾ ਨਹੀਂ ਹੈ, ਸੁਰਤ ਨੂੰ ਇਕਾਗਰ ਰੱਖਣ ਦਾ। ਦਿਨ ਦਾ ਚੜ੍ਹਾਅ ਹੋਇਆ ਤੇ ਜੁਲਾਹੀ ਨੂੰ ਲੈ ਕੇ ਆ ਗਏ। ਉਹਨਾਂ ਨੇ ਜਦੋਂ ਇਹ ਬੇਨਤੀ ਕੀਤੀ ਵੀ ਆਹ ਕੁਝ ਬਣਿਆ, ਕਹਿੰਦੇ ਜੀ ਤੁਹਾਡੇ ਸੇਵਕ ਨੇ। ਮਹਾਰਾਜ ਨੇ ਬੁਲਾਇਆ, ਕਹਿੰਦੇ ਹਾਂ ਪੁਰਖਾ ਸੱਚ ਅਸੀਂ ਪੁੱਛਿਆ ਨਹੀਂ, ਅੱਜ ਲੇਟ ਕਿਉਂ ਗਏ? ਤੇ ਬਾਬਾ ਅਮਰਦਾਸ ਜੀ ਇੰਨਾ ਹੀ ਸ਼ਬਦ ਕਹਿੰਦੇ ਜੀ ਮੈਂ ਡਿੱਗ ਪਿਆ ਸੀ। ਕਹਿੰਦੇ ਮੈਂ ਡਿੱਗ ਪਿਆ ਸੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਇਹ ਸੁਣ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਮੈਂ ਬਲਿਹਾਰ ਜਾਵਾਂ, ਤੂੰ ਅੱਜ ਡਿੱਗ ਪਿਆ। ਮੈਂ ਤੇ ਬੜੀ ਦੇਰ ਦੀ ਉਡੀਕ ਕਰਦਾ ਸਾਂ ਵੀ ਤੂੰ ਕਿੱਦਣ ਡਿੱਗੇ ਤੇ ਮੈਂ ਤੈਨੂੰ ਚੁੱਕ ਕੇ ਗਲ ਨਾਲ ਲਾ ਕੇ ਤਖਤ ਤੇ ਬਿਠਾ ਦਵਾਂ। ਅੱਜ ਡਿੱਗਾ ਭਾਗਾਂ ਵਾਲਾ ਔਰ ਸਹੀ ਥਾਂ ਤੇ ਡਿੱਗਾ। ਦੁਨੀਆ ਡਿੱਗਦੀ ਫਿਰਦੀ ਹੈ, ਕੋਈ ਕਿਤੇ ਪਿਆ ਡਿੱਗਦਾ, ਕੋਈ ਕਿਤੇ ਮੱਥਾ ਟੇਕਦਾ, ਪਰ ਇਸ ਦਰ ਤੇ ਡਿੱਗਿਆਂ ਹੀ ਕਦਰ ਪੈਂਦੀ। ਕੋਈ ਡਿੱਗ ਪਵੇ, ਆਮ ਕਿਸੇ ਬੰਦੇ ਦੇ ਪੈਰਾਂ ਤੇ ਡਿੱਗ ਪਵੇ, ਅਗਲਾ ਠੁੱਡੇ ਮਾਰਦਾ, ਪਰ ਗੁਰੂ ਦੇ ਦਰ ਤੇ ਕੋਈ ਡਿੱਗ ਪਵੇ ਆਪਣੀ ਹਉਮੈ ਨੂੰ ਛੱਡ ਕੇ, ਉਹ ਮਾਲਕ ਚੁੱਕ ਕੇ ਗਲ ਨਾਲ ਲਾ ਲੈਂਦਾ। ਸਤਿਗੁਰਾਂ ਨੇ ਉਸੇ ਵਕਤ ਆਗਿਆ ਕੀਤੀ, ਇਸ਼ਨਾਨ ਕਰਾਏ, ਉਸੇ ਚੌਂਕੀ ਤੇ ਬਿਠਾ ਕੇ ਜਿਸ ਤੇ ਮਹਾਰਾਜ ਕਰਦੇ ਸਨ, ਸਵੱਛ ਬਸਤਰ ਪਵਾਏ ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਤਖਤ ਤੇ ਬਿਰਾਜਮਾਨ ਕਰ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਸੋ ਟਿੱਕਾ ਸੋ ਛਤਰ ਸਿਰ ਸੋਈ ਸੱਚਾ ਤਖਤ ਟਿਕਾਈ। ਗੁਰ ਨਾਨਕ ਹੰਦੀ ਮੋਹਰ ਹੱਥ, ਗੁਰ ਅੰਗਦ ਦੀ ਦੋਹੀ ਫਿਰਾਈ। ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਜੰਮੇ ਪੂਰਬ ਬੀਜਿਆ ਵਿੱਚ ਵਿੱਚ ਹੋਰ ਕੂੜੀ ਚਤੁਰਾਈ। ਲਹਿਣੇ ਪਾਈ ਨਾਨਕੋਂ ਦੇਣੀ ਅਮਰਦਾਸ ਘਰ ਆਈ। ਲਹਿਣੇ ਪਾਈ ਨਾਨਕੋਂ ਦੇਣੀ ਅਮਰਦਾਸ ਘਰ ਆਈ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਫੇਰ ਵਸਾਇਆ ਗੋਇੰਦਵਾਲ। ਅਚਰਜ ਖੇਲ ਨਾ ਲਖਿਆ ਜਾਈ, ਦਾਤ ਜੋਤ ਖਸਮੈ ਵਡਿਆਈ। ਕਹਿੰਦੇ ਦਾਤ ਮਿਲੀ ਤੇ ਭੱਟ ਜੀ ਕਹਿੰਦੇ, ਨਾਨਕ ਨਾਮ ਨਿਰੰਜਣ ਜਾਣਿਓ ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਭਇਓ ਅੰਗ ਸੰਗ ਸਾਇਰ ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਕਹਿੰਦੇ ਗੁਰ ਅਮਰਦਾਸ ਕੀ ਅਕਥ ਕਥਾ ਹੈ। ਇੱਕ ਜੀ, ਜੀ ਦਾ ਅਰਥ ਹੈ ਜੀਭ, ਇੱਕ ਜੀ ਕਛ ਕਹੀ ਨਾ ਜਾਈ। ਕਹਿੰਦੇ ਇੱਕ ਜਿਹਵਾ ਨਾਲ ਕਿਹਾ ਨਹੀਂ ਜਾ ਸਕਦਾ ਉਸ ਮਾਲਕ ਦੀ ਵਡਿਆਈ ਨੂੰ, ਉਸ ਦਾਤੇ ਨੂੰ। ਇਹ ਦਾਤ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਦਿੱਤੀ। ਔਰ ਇਹ ਖਾਸ ਕਰਕੇ ਸਾਡੇ ਗ੍ਰੰਥਾਂ ਵਿੱਚ ਇਹ ਬਚਨ ਮਿਲਦੇ। ਜੁਲਾਹੀ ਕਹਿੰਦੀ ਸੀ ਨਥਾਵਾ। ਮਹਾਰਾਜ ਕਹਿੰਦੇ ਨੇ, ਕਮਲੀਏ, ਮੈਂ ਤਾਂ ਹੁਣ ਥਾਂ ਵਾਲਾ। ਤੇ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਕੀ ਆਖਿਆ ਇਹਨੇ? ਕਹਿੰਦੇ ਜੀ ਇਹ ਕਹਿੰਦੀ ਸੀ ਨਥਾਵਾ। ਤੇ ਮਹਾਰਾਜ ਗੁਰੂ ਅੰਗਦ ਦੇਵ ਪਾਤਸ਼ਾਹ ਮਿਹਰਾਂ ਦੇ ਘਰ ਵਿੱਚ ਆਏ ਤੇ ਆਖਦੇ ਨੇ, ਤੁਮ ਹੋ ਨਿਥਾਵਣ ਥਾਨ, ਕਰੋ ਨਿਮਾਨੇ ਮਾਣ, ਨਿਗੱਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਕਹਿੰਦੇ ਫਿਰ ਤੁਹਾਡੇ ਹੱਥ ਵਿੱਚ ਸਭ ਕੁਝ ਦੇ ਦਿੱਤਾ। ਸਭ ਜੀਵ ਕਾ ਜਿਸ ਹੱਥ, ਕਰਨ ਕਾਰਨ ਸਮਰੱਥ, ਸਭ ਜੀਵ ਕਾ ਜਿਸ ਹੱਥ। ਮਹਾਰਾਜ ਜੀ ਨੇ 12 ਬਚਨ ਜਿਹੜੇ ਨੇ ਉਸ ਵਕਤ ਆਪਣੀ ਰਸਨਾ ਤੋਂ ਕਹੇ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਤਖਤ ਤੇ ਬੈਠੇ। ਭੱਟਾਂ ਨੇ ਫਿਰ ਮਾਲਕ ਦੀ ਜਦੋਂ ਉਪਮਾ ਕੀਤੀ ਹੈ, ਉਹ ਕਹਿੰਦੇ ਨੇ, ਚਿੱਤ ਚਿਤਵੋਂ ਅਰਦਾਸ ਕਹੂੰ, ਪਰ ਕਹਿ ਪੇ ਨਾ ਸਕੂੰ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤੱਕਉ। ਤੇਰਾ ਹੁਕਮ ਪਵੈ ਨੀਸਾਣ ਤੋ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ।